ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਇੱਕ ਬਹੁਤ ਵੱਡੀ ਖਬਰ ਦੱਸਣ ਜਾ ਰਹੇ ਹਾਂ। ਦੇਖੋ, ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਈ amritpal singh khalsa ਜੀ ਜੋ ਹੈ ਇੱਕ ਡੇਢ ਸਾਲ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹ ਖਡੂਰ ਸਾਹਿਬ ਹਲਕੇ ਤੋਂ ਜੋ ਹੈ ਐਮਪੀ ਦੀ ਸੀਟ ਜਿ- ਜਿੱਤ ਚੁੱਕੇ ਨੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਉਹਨਾਂ ਲਈ ਇੱਕ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। ਦੇਖੋ, ਇੱਕ ਪਹਿਲਾਂ ਮੈਂ ਵੀਡੀਓ ਪਾ ਕੇ ਦੱਸਿਆ ਸੀ ਕਿ ਭਾਈ amritpal singh khalsa ਜੀ ਜੋ ਹਨ ਚੌਵੀ ਜੂਨ ਨੂੰ ਬਾਹਰ ਆ ਰਹੇ ਹਨ। ਦੇਖੋ, ਕਿਤੇ ਨਾ ਕਿਤੇ ਉਹ ਖਬਰ ਵੀ ਸੱਚੀ ਸੀ, ਪਰ ਪੰਜਾਬ ਸਰਕਾਰ ਦੁਆਰਾ ਐਨ ਐਸ ਏ ਇੱਕ ਸਾਲ ਹੋਰ ਐਕਸਪੈਂਡ ਕਰ ਦਿੱਤੀ ਗਈ, ਜਿਹਦੇ ਕਰਕੇ ਉਹ ਖਬਰ ਕਿਤੇ ਨਾ ਕਿਤੇ ਝੂਠੀ ਸਾਬਿਤ ਹੋ ਚੁੱਕੀ। ਹਾਲਾਂਕਿ ਤੁਹਾਨੂੰ ਵੀ ਪਤਾ ਹੈ ਕਿ ਉਹ ਖਬਰ ਝੂਠੀ ਨਹੀਂ ਸੀ, ਉਹ ਖਬਰ ਸੱਚੀ ਸੀ ਬਿਲਕੁਲ। ਭਾਈ amritpal singh khalsa ਜੀ ਨੇ ਬਾਹਰ ਆਉਣਾ ਸੀ, ਲੇਕਿਨ ਉਹ ਖਬਰ ਝੂਠੀ ਹੋ ਚੁੱਕੀ ਸੀ ਕਿਉਂਕਿ ਪੰਜਾਬ ਸਰਕਾਰ ਨੇ ਬਹੁਤ ਹੀ ਘਿਨੌਣੀ ਹਰਕਤ ਕੀਤੀ ਹੈ। ਦੇਖੋ, ਆ ਜਿੰਨੇ ਵੀ ਦਿੱਲੀ ਦੇ ਚਮਚੇ ਨੇ, ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਅੰਮ੍ਰਿਤਪਾਲ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਨਾ ਲਿਜਾਇਆ ਜਾਵੇ, ਲੇਕਿਨ ਇਹਨਾਂ ਦੀਆਂ ਸਾਰੀਆਂ ਕਰਤੂਤਾਂ ਹੁਣ ਫੇਲ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਹੁਣ ਜੋ ਹੈ ਇੱਕ ਬਹੁਤ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਉਹ ਖਬਰ ਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਸ ਚੈਨਲ ਉੱਪਰ ਮੈਂ ਓਨਲੀ ਪੰਜਾਬ ਦੇ ਹੱਕ ਅਤੇ ਸੱਚ ਦੀ ਗੱਲ ਕਰਦਾ ਹਾਂ। ਜੇ ਤੁਹਾਨੂੰ ਆਪਣੇ ਇਸ ਛੋਟੇ ਵੀਰ ਦਾ ਚੈਨਲ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਲਿਓ ਤੇ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਰੋ ਹਰੇਕ ਲੋਕਾਂ ਤੱਕ ਇਹ ਖਬਰ ਪਹੁੰਚਣੀ ਚਾਹੀਦੀ ਹੈ। ਲੈ ਮੇਰੇ ਵੀਰੋ, ਹੁਣ ਖਬਰ ਧਿਆਨ ਨਾਲ ਸੁਣ ਲਿਓ, ਕਿਉਂਕਿ ਇਹ ਖਬਰ ਬਿਲਕੁਲ ਸੱਚੀ ਖਬਰ ਹੈ, ਝੂਠੀ ਖਬਰ ਨਹੀਂ ਹੈ। ਦੇਖੋ, ਤਕਰੀਬਨ ਡੇਢ ਸਾਲ ਦਾ ਸਮਾਂ ਹੋ ਗਿਆ ਭਾਈ ਸਾਹਿਬ ਹੋਰਾਂ ਨੂੰ ਜੇਲ੍ਹ 'ਚ ਬੈਠੇ ਤੇ ਪੰਜਾਬ ਸਰਕਾਰ ਕੋਲੇ ਹੁਣ ਤੱਕ ਉਹਨਾਂ ਲਈ ਕੋਈ ਸਬੂਤ ਨਹੀਂ ਹੈਗਾ ਕਿ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਜਾ ਸਕੇ ਅਤੇ ਸੈਂਟਰ ਸਰਕਾਰ ਕੋਲ ਵੀ ਕੋਈ ਸਬੂਤ ਨਹੀਂ ਹੈਗਾ। ਦੇਖੋ, ਕੋਈ ਸਬੂਤ ਨਾ ਮਿਲਣ ਕਰਕੇ ਐਨ ਆਈ ਏ ਏਜੰਸੀ, ਯਾਨੀ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਭਾਈ ਸਾਹਿਬ ਨੂੰ ਸਹੁੰ ਚੁੱਕਣ ਦੀ ਅਨੁਮਤੀ ਦੇ ਦਿੱਤੀ ਹੈ। ਦੇਖੋ ਯਾਰ, ਕਾਗਜ਼ੀ ਕਾਰਵਾਈ ਤੇ ਥੋੜ੍ਹਾ ਟਾਈਮ ਤਾਂ ਲੱਗਦਾ, ਲੇਕਿਨ ਜਿਹੜੀ ਸੱਚ ਹੈ ਉਹ ਤਾਂ ਸਾਹਮਣੇ ਆ ਕੇ ਹੀ ਰਹਿੰਦੀ ਹੈ। ਦੇਖੋ, ਇਹ ਸਾਲੇ ਦਿੱਲੀ ਦੇ ਚਮਚੇ ਝੂਠੇ ਕੇਸ ਬਣਾ ਬਣਾ ਕੇ ਕਿੰਨੇ ਕੁ ਦੇਰ ਤੱਕ ਰੱਖ ਲੈਣਗੇ ਸਿੰਘਾਂ ਨੂੰ ਜੇਲ੍ਹ 'ਚ? ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਝੂਠੇ ਮੁਕਾਬਲੇ ਜ਼ਿਆਦਾ ਟਾਈਮ ਤੱਕ ਨਹੀਂ ਚੱਲਦੇ। ਤਕਰੀਬਨ ਬਸ ਝੂਠੇ ਕੇਸ ਪਾ ਕੇ ਸਿਰਫ ਬੰਦੇ ਨੂੰ ਦੋ ਤਿੰਨ ਸਾਲ ਤੱਕ ਹੀ ਰੱਖਿਆ ਜਾ ਸਕਦਾ ਹੈ, ਕਿਉਂਕਿ ਇੱਕ ਨਾ ਇੱਕ ਦਿਨ ਤਾਂ ਸੱਚ ਸਾਹਮਣੇ ਆਉਂਦੀ ਹੀ ਹੈ। ਦੇਖੋ, ਆ ਦਿੱਲੀ ਦੇ ਚਮਚੇ ਨੇ ਪੂਰਾ ਜ਼ੋਰ ਲਾਇਆ, ਬਿਲਕੁਲ ਪੂਰਾ ਜ਼ੋਰ ਲਾਇਆ ਜਿੱਥੋਂ ਤੱਕ ਹੋ ਸਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੋ ਹੈ ਸਹੁੰ ਚੁੱਕ ਸਮਾਗਮ ਵਿੱਚ ਨਾ ਲਿਜਾਇਆ ਜਾਵੇ। ਇਹਨਾਂ ਨੇ ਪੂਰੇ ਪੈਰ ਮਾਰੇ, ਲੇਕਿਨ ਇਹਨਾਂ ਦੀ ਇੱਕ ਨਹੀਂ ਚੱਲੀ, ਕਿਉਂਕਿ ਛੇਕੜ ਤੇ ਉਹਨਾਂ ਨੂੰ ਹੁਣ ਰਿਹਾਈ ਮਿਲੀ ਗਈ। ਹੁਣ ਉਹ ਸਹੁੰ ਚੁੱਕ ਸਮਾਗਮ ਵਿੱਚ ਜਾਣਗੇ ਅਤੇ ਸਹੁੰ ਚੁੱਕਣਗੇ, ਜਿਸ ਦੇ ਨਾਲ ਉਹ ਐਮਪੀ ਬਣ ਜਾਣਗੇ, ਯਾਨੀ ਕਿ ਐਮਪੀ ਤਾਂ ਬਣ ਚੁੱਕੇ ਨੇ, ਲੇਕਿਨ ਪਰਮਾਨੈਂਟ ਤੌਰ ਤੇ ਐਮਪੀ ਬਣ ਜਾਣਗੇ ਅਤੇ ਉਹ ਫਿਰ ਪਾਵਰ ਵਿੱਚ ਆ ਜਾਣਗੇ। ਪਾਵਰ ਵਿੱਚ ਆਇਆਂ ਤੋਂ ਬਾਅਦ ਉਹਨਾਂ ਦਾ ਜਿਹੜਾ ਕੇਸ ਹੈ ਉਹ ਫਾਸਟ ਟਰੈਕ ਤੇ ਲੱਗ ਜਾਵੇਗਾ, ਜਿਸ ਦੇ ਕਰਕੇ ਉਹਨਾਂ ਜਿਹੜਾ ਕੇਸ ਹੈ ਉਹ ਉਹਦੀ ਸੁਣਵਾਈ ਇੱਕ ਦੋ ਮਹੀਨੇ ਦੇ ਅੰਦਰ ਹੀ ਹੋ ਜਾਇਆ ਕਰੇਗੀ। ਉਸ ਤੋਂ ਬਾਅਦ ਟਾਈਮ ਨਹੀਂ ਲੱਗੇਗਾ। ਜਿਵੇਂ ਹੁਣ ਆਪਾਂ ਨੂੰ ਪਤਾ ਹੈ ਕਿ ਛੇ ਛੇ ਮਹੀਨਿਆਂ ਬਾਅਦ ਭਾਈ ਸਾਹਿਬ ਦੇ ਕੇਸ ਦੀ ਸੁਣਵਾਈ ਹੁੰਦੀ ਹੈ, ਲੇਕਿਨ ਫਿਰ ਇਹੋ ਜਿਹਾ ਨਹੀਂ ਹੋਏਗਾ। ਸਹੁੰ ਚੁੱਕਣ ਤੋਂ ਬਾਅਦ ਉਹਨਾਂ ਦੀ ਜਿਹੜਾ ਕੇਸ ਹੈ ਉਹਦੀ ਸੁਣਵਾਈ ਜੋ ਹੈ ਇੱਕ ਡੇਢ ਮਹੀਨੇ ਦੇ ਅੰਦਰ ਹੋ ਜਾਇਆ ਕਰੇਗੀ ਲਗਭਗ। ਤਾਂ ਦੇਖੋ, ਜੇ ਕੇਸ ਦੀ ਸੁਣਵਾਈ ਛੇਤੀ ਛੇਤੀ ਹੋਏਗੀ ਤਾਂ ਕੋਈ ਸਰਕਾਰ ਨੂੰ ਸਬੂਤ ਤਾਂ ਮਿਲਿਆ ਨਹੀਂ, ਜਿਸ ਦੇ ਕਰਕੇ ਉਹਨਾਂ ਨੂੰ ਐਨ ਐਸ ਏ ਤੋੜਨੀ ਪਵੇਗੀ ਅਤੇ ਭਾਈ ਸਾਹਿਬ ਨੂੰ ਰਿਹਾ ਕਰਨਾ ਪਵੇਗਾ। ਦੇਖੋ, ਸਰਕਾਰ ਨੂੰ ਤਾਂ ਪਹਿਲੇ ਨਹੀਂ ਸਬੂਤ ਮਿਲ ਰਹੇ, ਜੇ ਉਹਨਾਂ ਦਾ ਕੇਸ ਫਾਸਟ ਟਰੈਕ ਤੇ ਲੱਗ ਗਿਆ ਤਾਂ ਸਰਕਾਰ ਸਬੂਤ ਕਿੱਥੋਂ ਲਿਆਵੇਗੀ ਇੰਨੀ ਛੇਤੀ? ਕਿਉਂਕਿ ਇੱਕ ਡੇਢ ਮਹੀਨੇ ਦੇ ਅੰਦਰ ਸਰਕਾਰ ਨੂੰ ਸਬੂਤ ਕਿੱਥੋਂ ਮਿਲਣਗੇ? ਜਦ ਉਹਨਾਂ ਨੂੰ ਡੇਢ ਸਾਲ ਦੇ ਵਿੱਚ ਸਬੂਤ ਨਹੀਂ ਮਿਲਿਆ ਕੋਈ, ਤਾਂ ਉਹ ਇੱਕ ਡੇਢ ਮਹੀਨੇ ਅੰਦਰ ਸਬੂਤ ਕਿੱਥੋਂ ਲਿਆਉਣਗੇ?
ਤੁਸੀਂ ਸਮਝ ਰਹੇ ਹੋ ਨਾ ਗੱਲ ਮੇਰੀ? ਇੱਕ ਡੇਢ ਮਹੀਨੇ ਅੰਦਰ ਸਬੂਤ ਕਿੱਥੋਂ ਲੈ ਕੇ ਆਉਣਗੇ, ਜਿਸ ਦੇ ਕਰਕੇ ਉਹਨਾਂ ਨੂੰ ਰਿਹਾ ਕਰਨਾ ਹੀ ਪਵੇਗਾ ਭਾਈ ਸਾਹਿਬ ਨੂੰ। ਦੇਖੋ ਯਾਰ, ਜਿਹੜੇ ਭਾਈ ਅੰਮ੍ਰਿਤਪਾਲ ਦੇ ਵਿਰੋਧੀ ਨੇ, ਉਹ ਇੱਕ ਗੱਲ ਧਿਆਨ ਨਾਲ ਸੁਣ ਲੈਣ, ਮੈਂ ਇਹ ਗੱਲ ਆਪਣੇ ਦੱਸ ਰਿਹਾ ਤੇ ਇਹ ਗੱਲ ਸੱਚੀ ਵੀ ਹੈ। ਜਿਹੜੇ ਕਹਿੰਦੇ ਨੇ ਨਾ ਵਿਰਸੇ ਬਲਟੋਏ ਵਰਗੇ ਕਿ ਇੱਕ ਬੰਦਾ ਵੀ ਲਿਆ ਦਿਓ ਜਿਹਨੇ ਅੰਮ੍ਰਿਤ ਛਕਿਆ ਹੋਇਆ ਅੰਮ੍ਰਿਤਪਾਲ ਨੂੰ ਦੇਖ ਕੇ, ਮੈਂ ਤੁਹਾਨੂੰ ਦੱਸ ਦੇਵਾਂ ਯਾਰ ਬਾਈ, ਪਹਿਲਾਂ ਜਿਹੜੀ ਮੇਰੇ ਛੋਟੇ ਛੋਟੇ ਵਾਲ ਹੁੰਦੇ ਸੀ, ਯਾਨੀ ਕਟਿੰਗ ਹੁੰਦੀ ਸੀ, ਤੇ ਇੱਕ ਦਿਨ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੀਚ ਸੁਣੀ ਯਾਰ, ਮੈਂ ਉਦੋਂ ਤੋਂ ਹੀ ਕੇਸ ਰੱਖ ਲਏ। ਬਸ ਓਨਲੀ ਇੱਕ ਹੀ ਸਪੀਚ ਸੁਣੀ ਸੀ ਯਾਰ, ਉਦੋਂ ਤੋਂ ਯਾਰ ਮੇਰੇ ਮਨ 'ਚ ਮਤਲਬ ਗੁਰੂ ਨਾਲ ਇੰਨਾ ਪ੍ਰੇਮ ਹੋ ਗਿਆ ਕਿ ਮੈਂ ਉਦਣ ਹੀ ਕੇਸ ਰੱਖ ਲਏ। ਉਸ ਤੋਂ ਬਾਅਦ ਮੈਂ ਕਦੇ ਕੇਸ ਕਤਲ ਨਹੀਂ ਕਰਾਏ ਹੁਣ ਤੱਕ। ਜਿਹੜੇ ਕਹਿੰਦੇ ਨੇ ਨਾ ਕਿ ਅੰਮ੍ਰਿਤਪਾਲ ਸਿੰਘ ਤੱਤੀਆਂ ਗੱਲਾਂ ਕਰਦਾ, ਉਹ ਤੱਤੀਆਂ ਗੱਲਾਂ ਨਹੀਂ ਕਰਦਾ, ਉਹ ਆਪ ਸਾਨੂੰ ਆਪਦੀ ਔਕਾਤ ਦਿਖਾਉਂਦਾ ਪੰਜਾਬੀਆਂ ਨੂੰ ਵੀ ਤੁਸੀਂ ਕੀ ਸੀ ਅਤੇ ਕੀ ਬਣ ਚੁੱਕੇ ਹੋ। ਸ਼ੇਰਾਂ ਦੇ ਜਬਾੜੇ ਪਾੜਨ ਵਾਲੀ ਕੌਮ ਅਤੇ ਸੀਸ ਤਲੀ ਤੇ ਰੱਖ ਕੇ ਲੜਨ ਵਾਲੀ ਕੌਮ ਅੱਜ ਨਸ਼ੇ ਕਰਕੇ ਮਰ ਰਹੀ ਹੈ। ਉਹ ਸਾਨੂੰ ਇਹ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਅਸੀਂ ਇੰਨੇ ਮੂਰਖ ਹਾਂ ਕਿ ਉਸ ਦੇ ਬਿਲਕੁਲ ਵਿਰੁੱਧ ਹੋ ਚੁੱਕੇ ਹਾਂ ਅਸੀਂ। ਯਾਰ ਅੱਜ ਸਾਨੂੰ ਇਹ ਨਹੀਂ ਪਤਾ ਕਿ ਕੌਣ ਸੱਚਾ ਹੈ ਕਿ ਕੌਣ ਝੂਠਾ ਜੀ, ਅਸੀਂ ਇਸ ਚੀਜ਼ ਵਿੱਚ ਪਛਾਣ ਹੀ ਨਹੀਂ ਕਰ ਸਕਦੇ। ਸਾਡੀ ਇੰਨੀ ਨਸ਼ੇ ਨੇ ਮੱਤ ਮਾਰਤੀ ਹੈ। ਦੇਖੋ ਯਾਰ, ਜੇ ਗੱਲ ਆਪਾਂ ਇਨਸਾਨੀਅਤ ਦੀ ਕਰੀਏ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਨਸਾਨ ਦੀ ਸਿਹਤ ਲਈ ਜੋ ਹੈ ਨਸ਼ਾ ਹਾਨੀਕਾਰਕ ਹੈ। ਅੱਜ ਪੰਜਾਬ ਦੇ ਹਾਲਾਤ ਇਹ ਹੋ ਚੁੱਕੇ ਨੇ ਕਿ ਪੰਜਾਬ ਵਿੱਚ ਅੱਸੀ ਪਰਸੈਂਟ ਜਿਹੜੇ ਯੂਥ ਨੇ ਉਹ ਚਿੱਟੇ ਸਮੈਕ ਤੇ ਲੱਗੇ ਹੋਏ ਨੇ। ਦੇਖੋ ਬਾਈ, ਮੇਰੇ ਸਭ ਨੂੰ ਇਹੀ ਅਪੀਲ ਹੈ ਕਿ ਜਿਹੜਾ ਵੀ ਕੋਈ ਛੋਟਾ ਮੋਟਾ ਨਸ਼ਾ ਵੀ ਕਰਦਾ ਤਾਂ ਵੀਰੋ ਨਸ਼ਾ ਨਾ ਕਰੋ, ਕਿਉਂਕਿ ਆਪਾਂ ਨੂੰ ਸਾਰਾ ਪਤਾ ਹੈ ਕਿ ਨਸ਼ਾ ਹਮੇਸ਼ਾ ਸਿਹਤ ਲਈ ਹਾਨੀਕਾਰਕ ਹੀ ਰਿਹਾ। ਬਾਕੀ ਵੀਰੇ ਤੁਸੀਂ ਇੱਕ ਵਾਰ ਆਪਣੇ ਮਾਪੇ ਨੂੰ ਪੁੱਛ ਕੇ ਦੇਖੋ ਕਿ ਤੁਸੀਂ ਉਹਨਾਂ ਨੇ ਕਿੰਨੀ ਮਿਹਨਤ ਨਾਲ ਪਾਲੇ ਹੋ। ਹਾਂਜੀ, ਤੁਸੀਂ ਫੇਰ ਵੀ ਨਸ਼ਾ ਕਰਨਾ, ਤੁਹਾਨੂੰ ਲੱਗਦਾ ਕਿ ਮੇਰੇ ਤੋਂ ਨਸ਼ੇ ਦੀ ਲੱਤ ਜਿਹੜੀ ਛੱਡੀ ਨਹੀਂ ਜਾਂਦੀ, ਤਾਂ ਤੁਸੀਂ ਐਂ ਕਰੋ, ਇੱਕ ਜ਼ਹਿਰ ਦੀ ਗੋਲੀ ਖਾ ਲਓ ਤੇ ਇੱਕ ਵਾਰ 'ਚ ਆਪਣਾ ਕੰਮ ਨਿਬੇੜੋ। ਇਹ ਤੋਂ ਵੱਧ ਕੇ ਮੈਂ ਕੁਛ ਉੱਪਰ ਹੋਰ ਬੋਲ ਨਹੀਂ ਸਕਦਾ। ਜੇ ਮੇਰੇ ਤੋਂ ਕੁਛ ਗਲਤ ਬੋਲਿਆ ਗਿਆ ਤਾਂ ਉਸ ਦੇ ਲਈ ਮੈਂ ਮਾਫੀ ਚਾਹੁੰਦਾ। ਪੰਜਾਬ ਦੇ ਹੱਕਾਂ ਅਤੇ ਸੱਚ ਦੇ ਬਾਰੇ ਬੋਲਣ ਦੀ ਜ਼ਿੰਮੇਵਾਰੀ ਮੇਰੀ ਹੈ, ਤੁਹਾਡਾ ਕੰਮ ਸਿਰਫ ਚੈਨਲ ਨੂੰ ਸਪੋਰਟ ਕਰਨਾ ਹੈ। ਚੰਗਾ ਫਿਰ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ 'ਚ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।